ਹਾਂਜੀ ਮਿੱਤਰੋ, ਅਜਿਹੀ ਚੀਜ਼ ਦਿਖਾਉਂਦੇ ਅੱਜ ਆਪਾਂ ਤੁਹਾਨੂੰ ਜੋ ਕਿਸਾਨ ਭਰਾਵਾਂ ਨੂੰ ਹਰੇਕ ਲਾਂਭਾ ਦਿੰਦੇ ਨੇ ਲੋਕ, ਜ਼ਿਆਦਾਤਰ ਸ਼ਹਿਰਾਂ ਵਾਲੇ, ਵੀ organic sabji ਪੈਦਾ ਕਿਉਂ ਨਹੀਂ ਕਰਦੇ। ਉਹਦਾ ਵੀ ਕਾਰਨ ਆ, ਤੁਹਾਨੂੰ ਦਿਖਾਉਣ ਲੱਗੇ ਆ। ਆਹ ਦੇਖੋ ਜੀ, ਬੈਂਗਣੀ ਦੇ ਬੂਝੇ ਨੇ, 12-13 ਬੈਂਗਣੀ ਦੇ ਬੂਝੇ ਲੱਗੇ ਹੋਏ ਨੇ ਆਪਣੇ। ਇਹਨਾਂ 'ਤੇ ਬਿਨਾਂ ਰੇਹ ਸਪਰੇਅ ਤੋਂ ਹੈ ਤੇ ਕੋਈ ਸਪਰੇਅ ਨਹੀਂ ਕੀਤੀ। ਬਾਕੀ ਤੁਹਾਨੂੰ ਹਾਲਤ ਦਿਖਾਉਂਦੇ ਆ ਬੈਂਗਣੀ ਦੀ, ਤੁਸੀਂ ਆਪ ਮੰਨੋਗੇ ਵੀ ਹਾਂ ਸਪਰੇਅ ਤੇ ਕਰਨੀ ਚਾਹੀਦੀ ਹੈ ਕਿ ਕਰਨੀ ਨਹੀਂ ਚਾਹੀਦੀ। ਆਹ ਦੇਖੋ ਭਰਾਵੋ, ਬੈਂਗਣੀ ਦੇ ਵਿੱਚ ਨਾ ਹਰੇਕ ਬੈਂਗਣੀ ਦੇ ਵਿੱਚ ਚਾਰ ਚਾਰ ਪੰਜ ਪੰਜ ਸੁੰਡੀਆਂ ਬੈਠੀਆਂ। ਇਹ 'ਤੇ ਸਪਰੇਅ ਵੀ ਕੋਈ ਕੰਮ ਨਹੀਂ ਕਰਦੀ, ਇਹਦੇ ਅੰਦਰ ਵੜ ਕੇ ਬਹਿ ਗਈਆਂ, ਉੱਤੇ ਸਪਰੇਅ ਮਾਰੀ ਜਾਓ, ਕੁਛ ਨਹੀਂ ਇਹਨਾਂ ਨੂੰ ਹੁੰਦਾ, ਵਿੱਚ ਬੈਠੀਆਂ ਇਹ ਖਾਈ ਜਾਣਗੀਆਂ। ਪਰ ਜਿਹੜੇ ਨਵੇਂ ਫੁੱਲ ਨੇ ਉਹਨਾਂ 'ਤੇ ਆਪਾਂ ਨੂੰ ਸਪਰੇਅ ਕਰਨੀ ਪਊ ਜੀ, ਵੀ ਉਹਨੂੰ ਕੋਈ ਸੁੰਡੀ ਨਾ ਪਵੇ। ਇਹਦਾ ਕੋਈ ਭਰਾਵੋ ਆਪਣੇ ਕੋਲ ਤਾਂ ਕੋਈ ਹੱਲ ਹੈ ਨਹੀਂ। ਬਾਕੀ ਜਿਹੜਾ ਕਿਸਾਨ ਭਰਾਵਾਂ ਨੂੰ ਲਾਂਭਾ ਦਿੰਦੇ ਆ ਲੋਕ ਵੀ ਔਰਗੈਨਿਕ ਕਿਉਂ ਨਹੀਂ ਕਰਦੇ ਇਹ ਬਿਨਾਂ ਸਪਰੇਹਾਂ ਤੋਂ, ਸਪਰੇਹਾਂ ਕਰਨੀਆਂ ਪੈਂਦੀਆਂ ਜੀ। ਕਿਸਾਨ ਭਰਾਵਾਂ ਦਾ ਵੀ ਦਿਲ ਨਹੀਂ ਕਰਦਾ, ਉਹਨਾਂ ਨੇ ਵੀ ਇਹ ਸਬਜ਼ੀ ਜਿਹੜੀ ਤੁਹਾਡੇ ਤੱਕ ਪਹੁੰਚਾਉਣੀ ਆ, ਆਪ ਵੀ ਖਾਣੀ ਆ, ਉਹਨਾਂ ਦਾ ਵੀ ਨਹੀਂ ਦਿਲ ਕਰਦਾ ਕਿਸੇ ਨੂੰ ਕੋਈ ਜ਼ਹਿਰ ਖਵਾਈਏ। ਪਰ ਇਹਦਾ ਕਾਰਨ ਇਹ ਹੈ, ਕੋਈ ਇਹ ਸੁੰਡੀ ਸਪਰੇਅ ਤੋਂ ਬਿਨਾਂ ਨਹੀਂ ਮਰਦੀ, ਇਹਦਾ ਕੋਈ ਹੱਲ ਨਹੀਂ ਗਾ। ਇਹਦਾ ਦੇਖ ਸਕਦੇ ਹੋ, ਕੋਈ ਬੈਂਗਣੀ ਮਰਜ਼ੀ ਤੋੜ ਲਓ, ਇਹਦੇ ਵਿੱਚ ਹਰੇਕ ਦੇ ਵਿੱਚ ਚਾਰ ਚਾਰ ਪੰਜ ਪੰਜ ਸੁੰਡੀਆਂ ਬੈਠੀਆਂ, ਕਾਣੀ ਬੈਂਗਣੀ ਹੋਈ ਪਈ ਆ ਅਤੇ ਇਹਦਾ ਕੋਈ ਹੱਲ ਨਹੀਂ ਹੈ, ਤੋੜ ਕੇ ਸਿੱਟਣੀਆਂ ਪੈਣਗੀਆਂ ਜੀ। ਬਾਕੀ ਜੇ ਕੋਈ ਨਵਾਂ ਫੁੱਲ ਕੱਢੂ, ਉਹ 'ਤੇ ਆਪਾਂ ਨੂੰ ਸਪਰੇਅ ਕਰਨੀ ਪਊਗੀ, ਇਹਦਾ ਕੋਈ ਹੱਲ ਨਹੀਂ ਭਰਾਵੋ। ਕਿਸਾਨ ਭਰਾਵਾਂ ਨੂੰ ਇੰਨਾ ਲਾਂਭਾ ਨਾ ਦਿਆ ਕਰੋ ਜੀ, ਉਹਨਾਂ ਦਾ ਵੀ ਦਿਲ ਕਰਦਾ ਵੀ ਵਧੀਆ ਸਬਜ਼ੀ ਪੈਦਾ ਕਰਨ, ਵਧੀਆ ਫਸਲ ਪੈਦਾ ਕਰਨ, ਪਰ ਉਹਨਾਂ ਦੀ ਮਜਬੂਰੀ ਬਣ ਜਾਂਦੀ ਆ, ਉਹਨਾਂ ਦੀ ਫਸਲ ਖਰਾਬ ਹੁੰਦੀ ਆ, ਉਹਨਾਂ ਦਾ ਵੀ ਦਿਲ ਕਰਦਾ ਵੀ ਹਾਂ ਆਪਾਂ ਚੰਗੇ ਰੇਟਾਂ 'ਤੇ ਸਬਜ਼ੀ ਵੇਚੀਏ। ਪਰ ਇਹ ਕਾਰਨ ਆ ਮਿੱਤਰੋ, ਵੀਡੀਓ ਚੰਗੀ ਲੱਗੀ ਸ਼ੇਅਰ ਕਰ।